ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਹਾਂਜੀ, ਤੇ ਆਪਾਂ ਹੋ ਗਏ ਆ ਰੈਡੀ, ਚੱਲੇ ਹਾਂ ਅਸੀਂ ਸਾਡੀ ਮਾਸੀ ਕੋਲ। ਇੱਧਰ ਜਤਿੰਦਰ ਵੀ ਤਿਆਰ ਆ, ਮਨਜੋਤ ਨੇ ਵੀ ਬਲੂ ਸੂਟ ਪਾ ਲਿਆ, ਜਸ਼ਨ ਵੀ ਰੈਡੀ ਆ ਤੇ ਸਾਡੇ ਮੰਮੀ ਵੀ ਰੈਡੀ ਨੇ, ਤਿਆਰ ਹੋਏ ਆਉਂਦੇ ਆ।
ਲਾ ਲੈ ਸੇਵ ਕਰਕੇ ਇੱਧਰ ਨੂੰ
ਮੰਮੀ ਵੀ ਤਿਆਰ ਨੇ।
ਸਿੱਧੀ ਖਿੱਚੀ ਜਾਂਦੀ।
ਲਓ ਜੀ, ਸਾਰੇ ਜਾਣੇ ਨੇ ਤਿਆਰ। ਜਤਿੰਦਰ ਨੇ ਚਾਹ ਪੀਣੀ ਸੀ ਬਸ, ਬਾਕੀ ਤਾਂ ਸਾਰਿਆਂ ਨੇ ਪੀ ਲਈ ਆ। ਸੋ ਪੀ ਕੇ ਚਾਹ ਤੇ ਆਪਾਂ ਚੱਲਦੇ ਆ ਜਸ਼ਨ ਦਾ ਕੋ। ਲਓ ਜੀ, ਆਪਾਂ ਘਰ ਤੋਂ ਤੁਰ ਪਏ ਸੀ ਤੇ ਆਪਾਂ ਕੋਈ ਤੁਰਦਿਆਂ ਨੇ ਵੀਡੀਓ ਜਿਹੜਾ ਸ਼ੂਟ ਨਹੀਂ ਕੀਤਾ ਹੈਗਾ। ਤੇ ਇੱਥੇ ਮੰਮੀ ਨੇ ਜੋ ਵੀ ਆਪਦਾ ਖਾਣ ਪੀਣ ਦਾ ਸਮਾਨ ਲੈਣਾ ਸੀ ਖਰੀਦਿਆ, ਖਰੀਦ ਕੇ ਤੇ ਫਿਰ ਆਪਾਂ ਗਏ ਮਾਸੀ ਦੇ ਘਰ। ਮਾਸੀ ਦੇ ਘਰ ਜਾ ਕੇ ਜਿਹੜੀ ਜਿੰਨੀ ਕੁ ਵੀਡੀਓ ਵੀ ਬਣਾਈ ਗਈ ਆਪਾਂ ਤੋਂ ਆਪਾਂ ਉਹ ਸ਼ੂਟ ਕੀਤੀ ਆ, ਤੇ ਤਾਂ ਅੱਗੇ ਤੁਸੀਂ ਦੇਖ ਲਿਓ ਹਨਾ। ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਮਾਸੀ ਨੇ ਸਾਡੀ ਬਹੁਤ ਜ਼ਿਆਦਾ ਸੇਵਾ ਕੀਤੀ, ਬਹੁਤ ਵਧੀਆ ਨਾਈਸ ਸੁਭਾਅ ਦੇ ਮਾਸੀ ਆ। ਮੈਂ ਵੀ 13 ਸਾਲ ਮੇਰੀ ਮੈਰਿਜ ਨੂੰ ਹੋ ਗਏ ਆ, ਪਰ ਮੈਂ ਪਹਿਲੀ ਵਾਰ ਆਜ਼ਾਦੀ ਮਾਸੀ ਸੱਸ ਦੇ ਪਿੰਡ ਗਈ, ਘਰੇ ਗਈ ਤੇ ਬਹੁਤ ਵਧੀਆ ਲੱਗਿਆ ਮੈਨੂੰ ਮਿਲ ਕੇ ਮਾਸੀ ਨੂੰ। ਮਾਸੀ ਦੇ ਬੇਟੇ ਸੀਗੇ ਦੋ, ਇੱਕ ਤਾਂ ਖੈਰ ਨਹੀਂ ਆਇਆ ਵੀਡੀਓ ਦੇ ਵਿੱਚ ਕਿਉਂਕਿ ਕੋਈ ਨਹੀਂ ਹੈ ਨਾ ਕੈਮਰੇ ਦੇ ਸਾਹਮਣੇ ਆਉਣਾ ਚਾਹੁੰਦਾ ਹੁੰਦਾ, ਤੇ ਇੱਕ ਵਿੱਚ ਹੈਗਾ ਆ। ਬਹੁਤ ਵਧੀਆ ਪਰਿਵਾਰ ਸੀਗਾ, ਬਹੁਤ ਵਧੀਆ ਲੱਗਿਆ। ਲਓ ਜੀ, ਆ ਗਏ ਆਪਾਂ ਮਾਸੀ ਕੇ ਘਰ ਦੇ ਰਾਹ ਉੱਪਰ, ਜਿਹੜਾ ਘਰ ਨੂੰ ਉਹਨਾਂ ਦੇ ਘਰੇ ਰਾਹ ਆਉਂਦਾ ਆ, ਖੇਤਾਂ ਦੇ ਵਿੱਚ ਮਾਸੀ ਕੇ ਰਹਿੰਦੇ ਨੇ। ਤੇ ਬਹੁਤ ਵਧੀਆ ਮਤਲਬ ਫੁੱਲ ਫੁੱਲ ਲਾਏ ਹੋਏ ਆ ਮਾਸੀ ਕੇ ਰਾਹ ਦੇ ਉੱਪਰ, ਸਲੀਨ ਦੇ ਜਿਹੜੇ ਕੁੱਕੜ ਕਲੰਗੀ ਜਿਹੇ ਵਾਲੇ ਹੁੰਦੇ ਆ। ਤੇ ਇੱਥੇ ਆਪਾਂ ਥੋੜ੍ਹੀ ਜਿਹੀ ਜਿਹੜੀ ਵੀਡੀਓ ਬਣਾਈ। ਤੇ ਲਓ ਜੀ, ਇਹ ਦੇਖੋ ਕੱਚਾ ਰਾਹ ਜਾਂਦਾ ਮਾਸੀ ਕੇ। ਉਹ ਮਾਸੀ ਕੀ ਕੋਠੀ ਸਾਹਮਣੇ ਕੋਠੀ ਪਾਈ ਹੋਈ ਆ, ਦੋ ਮੰਜ਼ਲੀ ਮਾਸੀ ਦੀ। ਤੇ ਮਾਸੀ ਜਾਂਦਿਆਂ ਨੂੰ ਬਾਹਰ 'ਚ ਹੀ ਖੜੀ ਸੀਗੀ, ਮਾਸੀ ਨੇ ਸਵਾਗਤ ਕੀਤਾ ਸਾਡਾ ਗੇਟ ਖੋਲ੍ਹ ਕੇ। ਉਹ ਦੇਖੋ ਖੋਲ੍ਹ ਦਿੱਤਾ ਦਰਵਾਜ਼ਾ। ਤੇ ਲਓ ਜੀ, ਹੁਣ ਆਪਾਂ ਪਹੁੰਚਦੇ ਹਾਂ ਅੰਦਰ, ਕਰਦੇ ਹਾਂ ਐਂਟਰੀ। ਤੇ ਲਓ ਜੀ, ਖੜੇ ਆ ਸਾਡੇ ਮਾਸੀ ਜੀ ਸਵਾਗਤ ਲਈ। ਬੇਟੇ ਇਹਨਾਂ ਦੇ ਹਲੇ ਹੈ ਨਹੀਂਗੇ ਘਰੇ, ਕਿਉਂਕਿ ਉਹ ਫੁੱਲਾਂ ਦੀ ਖੇਤੀ ਖੂਤੀ ਕਰਦੇ ਆ, ਉੱਧਰ ਰੇਹ ਵਗੈਰਾ ਪਾਉਂਦੇ ਆ। ਫੁੱਲ ਆਪਾਂ ਤੁਹਾਨੂੰ ਦਿਖਾਵਾਂਗੇ ਫੇਰ ਜਿੱਦਣ ਗਏ ਉਸ ਦਿਨ। ਗੱਲ ਨਹੀਂ ਦਿਖਾਉਂਦੇ ਆ ਤੁਹਾਨੂੰ ਸਾਰਾ। ਉਹ ਹੈਗਾ ਮਾਸੀ ਜੀ ਦਾ ਛੋਟਾ ਬੇਟਾ।
4 ਵਜੇ ਆ ਜਿਓ, ਕਹਿੰਦਾ ਨਹੀਂ ਚਲਿਆ ਜਾਣਾ ਉਹਨੇ।
ਕੋਠੀ ਪਾਈ ਹੋਈ ਆ, ਠੀਕ ਆ। ਦੇਖੋ ਲਓ ਜੀ, ਇੱਕ ਹੀ ਰੂਮ ਆ ਇਹਨਾਂ ਦਾ ਵੀ। ਇਹ ਹੈਗੀ ਆ ਮੇਰੀ ਮਾਸੀ, ਇਹਨੂੰ ਮਿਲਣ ਆਏ ਸੀ ਅਸੀਂ ਅੱਜ ਮਾਸੀ ਨੂੰ। ਤੇ ਛੋਟਾ ਬੇਟਾ ਮੈਂ ਤੁਹਾਨੂੰ ਦਿਖਾਤਾ, ਵੱਡਾ ਪਤਾ ਨਹੀਂ ਕਿੱਧਰ ਗਿਆ, ਹੈ ਨੀਗਾ। ਤੇ ਇਹ ਕਰਦੇ ਆ ਖੇਤੀ, ਕਰਦੇ ਆ ਫੁੱਲਾਂ ਦੀ। ਤੇ ਫੁੱਲਾਂ ਦੀ ਖੇਤੀ ਹਲੇ ਫੁੱਲ ਫੁੱਲ ਕੁਛ ਲੱਗਿਆ ਨਹੀਂ ਹੈਗਾ। ਕਿਹੜੇ ਕਿਹੜੇ ਫੁੱਲ ਹੀ ਕਰਾਂ।
ਚਲੋ ਬਸ ਕਰ ਹੁਣ ਗਾਹਾਂ ਦੇ ਕਿੱਥੇ ਖਿੱਚ ਲਾ। ਚਲਾ ਫੋਟੋ ਖਿੱਚ ਲਾ, ਮੈਂ ਗਾਹਾਂ ਦਿਖਾ ਕਣਾ ਮਿਸਤਰੀ ਨੂੰ ਆਈ ਮਾੜਾ ਜਿਹਾ ਛੇਤੀ।
ਬਸ ਹੁਣ ਆਪਾਂ ਚੱਲਦੇ ਆ, ਬਸ ਤਿਆਰੀ ਆ ਜਾਣ ਦੀ। ਇਹ ਐਵੇਂ ਟੱਪੀ ਜਾਂਦਾ।
ਤੇ ਇੱਧਰ ਇਹਨਾਂ ਦਾ ਖੇਤ ਆ, ਖੇਤਾਂ ਵਿੱਚ ਘਰ ਆ ਇਹਨਾਂ ਦਾ। ਤੁਹਾਨੂੰ ਦਿਖਾਉਂਦੇ ਆ, ਇੱਥੇ ਲਾਏ ਹੋਣਗੇ ਫੁੱਲ ਫੁੱਲ ਜੇ। ਆਹ ਮਗਰਲੇ ਪਾਸੇ ਘਰ ਦੇ ਚੁੱਲ੍ਹਾ, ਦੂਰਦਾਰ ਲਾਏ ਹੋਣਗੇ ਫੁੱਲ ਤਾਂ। ਇੱਧਰ ਪਸ਼ੂ ਰੱਖੇ ਹੋਏ ਆ। ਦਿਓਰ ਮੇਰੇ ਨੂੰ ਬਾਹਲੀ ਕਾਹਲੀ ਹੋਈ ਪਈ ਹੈ ਜਾਣ ਦੀ ਘਰੇ। ਇੱਧਰ ਮੱਝਾਂ ਮੁੱਝਾਂ ਰੱਖੀਆਂ ਨੇ ਤੇ ਕੁੱਤੇ ਕਾਤੇ ਜੇ ਰੱਖੇ ਹੋਏ ਆ। ਸੋ ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਮਿਲ ਲਏ ਮਾਸੀ ਨੂੰ। ਸਾਰੇ ਜਾਣੇ ਇੱਧਰ ਫਿਰਦੇ ਆ। ਚਲੋ ਜੀ ਚੱਲੀਏ, ਇਹਨਾਂ ਦਾ ਲੈਣ ਦੇਣ ਚੱਲਦਾ ਪਿਆ। ਲਓ ਜੀ, ਹੁਣ ਆਪਾਂ ਇੱਥੋਂ ਤੁਰ ਪਏ ਆ ਮਾਸੀ ਕੋਲੋਂ ਤੇ ਹੁਣ ਮਿਲਾਂਗੇ ਆਪਾਂ ਤੁਹਾਨੂੰ ਸਿੱਧੇ ਘਰ ਜਾ ਕੇ। ਗੱਡੀ ਆਪਾਂ ਨੇ ਕੱਢ ਲਈ ਆ ਬਾਹਰ। ਇੱਕ ਗੱਲ ਮੈਨੂੰ ਵਧੀਆ ਲੱਗੀ, ਸੜਕ ਰਾਹ ਦੇ ਨਾ ਦੋਨੇ ਸਾਈਡਾਂ ਤੇ ਫੁੱਲ ਵਗੈਰਾ ਲਾਏ ਹੋਏ ਸੀ ਮਾਸੀ ਕੇ, ਸਲੀਨ ਦੇ ਫੁੱਲ ਜੀ। ਮਾਸੀ ਨੂੰ ਮਿਲ ਕੇ ਇੱਧਰ ਸਾਡੀ ਹੋਈ ਹੈ ਸਬਜ਼ੀ ਪਾਣੀ ਦੀ ਹੋ ਰਹੀ ਹੈ ਤਿਆਰੀ, ਸ਼ਾਮ ਦੀ ਰੋਟੀ ਪਾਣੀ ਦੀ। ਮਟਰ ਕੱਢਦੇ ਪਏ ਆ ਮੰਮੀ, ਮਟਰ ਲੈ ਕੇ ਆਏ ਆ। ਮਾਸੀ ਕਹਿੰਦੇ ਬਹੁਤ ਸੇਵਾ ਕੀਤੀ ਹੈ, ਬਹੁਤ ਵਧੀਆ ਵਾ।
ਸਮੋਸੇ ਬ੍ਰੈਡ ਖਵਾਏ।
ਸਮੋਸੇ ਖਵਾਏ, ਬ੍ਰੈਡ ਖਵਾਏ, ਵਧੀਆ ਸੇਵਾ ਕੀਤੀ ਆ ਤੇ ਬਹੁਤ ਖੁਸ਼ ਹੋ ਕੇ ਅਸੀਂ ਆਏ ਆ।
ਮੇਰੀ ਭੈਣ।
ਮੰਮੀ ਕਹਿੰਦੀ ਮੇਰੀ ਭੈਣ ਆ। ਤੇ ਰਿਸ਼ਤੇਦਾਰ ਹੋਣ ਤਾਂ ਵਧੀਆ ਹੋਣ, ਵਰਤਣ ਵਾਲੇ ਹੋਣ, ਹਨਾ, ਬਸ ਆਪਾਂ ਤਾਂ ਇਹ ਕਹਿੰਦੇ ਆ। ਤੇ ਮਾਸੀ ਕਾ ਮੈਨੂੰ ਨੇਚਰ ਬਹੁਤ ਵਧੀਆ ਲੱਗਾ।
ਮਾਮੇ ਦੀ।
ਮੈਂ ਵੀ ਪਹਿਲੀ ਵਾਰ ਗਈ ਸੀ ਮਾਸੀ ਕੇ ਘਰੇ ਤੇ ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਵਧੀਆ ਨੇ। ਤੇ ਆਪਾਂ ਹੁਣ ਬਸ ਮੰਮੀ ਸਬਜ਼ੀ ਕੱਢ ਦੇਣਗੇ, ਮੈਂ ਲਾਉਂਗੀ ਤੜਕਾ ਤੇ ਚਾਹ ਆਪਣੀ ਰੱਖੀ ਹੋਈ ਹੈ, ਚਾਹ ਬਣਾਈ ਧਰੀ ਹੈ, ਚਾਹ ਪੀਣੀ ਹੈ ਸਾਰਿਆਂ ਨੇ। ਤੇ ਚਲੋ ਜੀ, ਚਾਹ ਬਣਾ ਕੇ ਤੇ ਸਾਰਿਆਂ ਨੂੰ ਚਾਹ ਦੇਈਏ ਤੇ ਫੇਰ ਲਾਉਂਦੇ ਆਪਾਂ ਤੜਕਾ। ਲਓ ਜੀ, ਸਬਜ਼ੀ ਆਪਾਂ ਧਰਤੀ ਆਲੂ ਮਟਰਾਂ ਦੀ। ਜਸ਼ਨ ਦੇ ਪੈਣ ਲੱਗੀ ਸੀਗੀ। ਪੁੱਤ ਬੂਟ ਚੱਜ ਨਾਲ ਪਾ ਲਾ।
ਹੁਣ ਕੀ ਕਹਿਣਾ?
ਤੇ ਮੈਂ ਤੜਕਾ ਵਗੈਰਾ ਲਾ ਦਿੱਤਾ ਆ, ਅੱਗ ਮਚਾ ਕੇ ਚੁੱਲ੍ਹੇ ਦੇ ਵਿੱਚ, ਚੁੱਲ੍ਹੇ ਤੇ ਸਬਜ਼ੀ ਆਪਾਂ ਧਰੀ ਆ। ਨਾਲੇ ਤਾਂ ਅੱਗ ਸੇਕ ਲਈਦੀ ਆ ਹਨਾ, ਠੰਡ ਤੋਂ ਬਚਤ ਹੋ ਜਾਂਦੀ ਆ। ਤੇ ਵੈਸੇ ਵੀ ਸਾਨੂੰ ਤਾਂ ਚੁੱਲ੍ਹੇ ਬਿਨਾਂ ਬਈ ਸਾਨੂੰ ਤਾਂ ਸਬਰ ਨਹੀਂ ਆਉਂਦਾ, ਅਸੀਂ ਤਾਂ ਚੁੱਲ੍ਹੇ 'ਤੇ ਕੰਮ ਕਰਕੇ ਰਾਜੀ ਆ। ਤੇ ਚੁੱਲ੍ਹੇ 'ਤੇ ਵਧੀਆ ਲੱਗਦਾ ਵਾ, ਗੈਸ 'ਤੇ ਨਾ ਕੰਮ ਤਾਂ ਕਰ ਲਈਦਾ ਪਰ ਨਾ ਵਧੀਆ ਨਹੀਂ ਲੱਗਦਾ ਗਾ, ਮਤਲਬ ਐਂ ਲੱਗਦਾ ਵੀ ਕੋਈ ਕੰਮ ਜਿਹਾ ਹੈ ਹੀ ਨਹੀਂ ਗਾ, ਵਿਹਲੇ ਜਿਹੇ ਫਿਰਦੇ ਆ ਹਨਾ। ਤੇ ਤਾਂ ਕਰਕੇ ਜਿਹੜਾ ਕੰਮ ਫਿਰ ਚੁੱਲ੍ਹੇ 'ਚ ਤਾਂ ਅੱਗ ਜ਼ਰੂਰ ਮਚਾਉਣੀ ਹੁੰਦੀ ਆ ਅਸੀਂ ਨੇ ਇੱਕ ਵਾਰੀ। ਤੇ ਘਰ ਦੇਖੋ ਆਪਣਾ ਕਿੰਨਾ ਸੋਹਣਾ ਲੱਗਣ ਲੱਗ ਗਿਆ ਰੰਗ ਕਰਕੇ।
ਜਿੰਮ ਤੇ ਜਾਂਦੇ ਆ ਹੋਰ ਤੇ।
ਤੇ ਰੰਗ ਆਪਾਂ ਕਰਾਤਾ, ਕਿੰਨਾ ਸੋਹਣਾ ਲੱਗਣ ਲੱਗ ਗਿਆ, ਸਾਰੇ ਚਿੱਟਾ ਚਿੱਟਾ ਹੋ ਗਿਆ।
ਤੇ ਤੜਕਾ ਵਗੈਰਾ ਆਪਾਂ ਲਾ ਦਿੱਤਾ ਆ। ਸਾਰੇ ਜਾਣੇ ਆਪੋ ਆਪਣੇ ਕੰਮਾਂ ਤੇ ਲੱਗੇ ਹੋਏ ਆ, ਜਿਹਨੇ ਫੋਨ ਦੇਖਣਾ ਫੋਨ ਦੇਖ ਰਿਹਾ, ਜਿਹਦਾ ਕੋਈ ਕੰਮ ਆ ਕੰਮ ਕਰ ਰਹੇ ਆ। ਡੈਡੀ ਵੀ ਬਾਹਰ ਬੈਠ ਕੇ ਜਾ ਕੇ ਇਸ ਵੇਲੇ ਨਾ ਆਪਣੇ ਚੌ ਉੱਥੇ ਸੱਥ 'ਚ ਬੰਦੇ ਜਿਹੇ ਬੈਠੇ ਨੇ, ਉੱਥੇ ਬਹਿ ਗਏ। ਤੇ ਜਤਿੰਦਰ ਸਿੰਘ ਵੀ ਜਿੰਮ ਲਾਉਣ ਪਹੁੰਚ ਗਿਆ। ਤੇ ਟਾਈਮ ਆ ਜਿਹੜਾ 6 ਵੱਜ ਗਏ ਆ। ਤੇ ਬਸ ਆਪਾਂ ਵੀ ਆਟਾ ਕੋਟਾ ਜਿਹੜਾ ਗੁੰਨਦੇ ਆ, ਰੋਟੀ ਲਾ ਲਾਂਗੇ ਟਾਈਮ ਨਾਲ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਆ ਹਨਾ। ਤੇ ਫਿਰ ਠੰਡ ਦੇ ਵਿੱਚ ਤੁਹਾਨੂੰ ਪਤਾ ਜਲਦੀ ਜਲਦੀ ਕੰਮ ਨਿਬੇੜਿਆ ਜਾਵੇ ਤਾਂ ਵਧੀਆ ਹੁੰਦਾ ਵਾ, ਅਗਲਾ ਟਾਈਮ ਨਾਲ ਅੰਦਰ ਚਲਿਆ ਜਾਂਦਾ ਵਾ। ਤੇ ਕਿਉਂਕਿ ਠੰਡ ਆ ਜਿਹੜੀ ਆਉਂਦੀ ਜਾਂਦੀ ਮਾਰ ਕਰਦੀ ਆ ਹਨਾ। ਤੇ ਹੁਣ ਜਿਹੜੀ ਇਹ ਠੰਡ ਜਾਂਦੀ ਜਾਂਦੀ ਜੀ ਤਕਰੀਬਨ ਜਾਣ ਦੇ ਟਾਈਮ ਤੇ ਹੀ ਆ ਹੁਣ ਇਹ ਠੰਡ ਆ ਜਿਹੜੀ, ਤੇ ਇਹ ਤੋਂ ਬਚ ਕੇ ਰਹੋ ਹਨਾ। ਮੈਨੂੰ ਤਾਂ ਚਲੋ ਮੈਂ ਤੇ ਬਿਮਾਰ ਹੋ ਗਈ, ਠੰਡ ਲੱਗ ਗਈ, ਕਿਉਂਕਿ ਉੱਥੇ ਪੇਕੇ ਘਰ ਗਏ ਸੀ, ਉੱਥੇ ਵਲੌਗ ਵਗੈਰਾ ਕੁਛ ਨਹੀਂ ਬਣਿਆ, ਬਿਮਾਰ ਸੀ, ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ, ਫੀਵਰ ਹੋ ਗਿਆ ਸੀਗਾ ਠੰਡ ਬਹੁਤ ਜ਼ਿਆਦਾ ਕਰਕੇ। ਇੱਥੇ ਹੁਣ ਅਸੀਂ ਸਾਡੇ ਮਤਲਬ ਮੈਨੂੰ ਇੱਥੇ 13 ਸਾਲ ਹੋ ਗਏ ਹਨਾ, ਹੁਣ ਉੱਦਾਂ ਦੀ ਆਦਤ ਆ ਜਿਹੜੀ ਨਹੀਂ ਰਹੀ ਹੈਗੀ ਕਿ ਠੰਡ ਦੇ ਵਿੱਚ ਜ਼ਿਆਦਾ ਦੇ ਵਿੱਚ ਰਹਿਣ ਦੀ। ਤੇ ਖੇਤਾਂ ਕਰਕੇ ਠੰਡ ਸੀਗੀ ਜ਼ਿਆਦਾ ਤੇ ਮੇਰੇ ਤੋਂ ਝੱਲੀ ਨਹੀਂ ਗਈ ਗੀ। ਇੱਕ ਆਪਰੇਸ਼ਨ ਜ਼ਿਆਦਾ ਹੋ ਜਾਣ ਜਦੋਂ, ਫਿਰ ਉਦੋਂ ਬੰਦੇ ਨੂੰ ਠੰਡ ਸਹਿਣੀ ਵੀ ਔਖੀ ਹੋ ਜਾਂਦੀ ਹੈ ਹਨਾ, ਤੇ ਉਹਦੇ ਕਰਕੇ ਵੀ ਹੋ ਜਾਂਦਾ ਹਨਾ। ਤੇ ਮੈਥੋਂ ਨਹੀਂ ਝੱਲੀ ਗਈ, ਮੈਂ ਬਿਮਾਰ ਹੋ ਗਈ, ਫਿਰ ਕੋਈ ਵਲੌਗ ਨਹੀਂ ਬਣਿਆ, ਕੁਛ ਨਹੀਂ ਹੋਇਆ ਉੱਥੇ। ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਵੈਸੇ ਰੈਗੂਲਰ ਹੀ ਆਪਾਂ ਵਲੌਗ ਬਣਾਵਾਂਗੇ, ਕੰਟੀਨਿਊ ਕਰਾਂਗੇ। ਅੱਜ ਵੀ ਜਿੰਨਾ ਕੁ ਮੇਰੇ ਤੋਂ ਮਾਸੀ ਘਰੇ ਬਣਿਆ ਮੈਂ ਬਣਾ ਲਿਆ, ਤੁਹਾਡੇ ਨਾਲ ਸ਼ੇਅਰ ਵੀ ਕੀਤਾ, ਤੁਸੀਂ ਦੇਖਿਆ ਵੀ ਆ। ਤੇ ਚਲੋ ਬਸ ਹੁਣ ਆਟਾ ਊਟਾ ਗੁੰਨਦੇ ਆ, ਰੋਟੀ ਪਾਣੀ ਆਪਾਂ ਬਣਾਉਂਦੇ ਆ। ਤੇ ਬੱਚੇ ਆ ਆਪੋ ਆਪਣੇ ਫੋਨਾਂ ਫਾਨਾਂ ਤੇ ਬਿਜੀ ਨੇ। ਚਲੋ ਜੀ, ਬਲੌਗ the and ਵੀ ਅੱਜ ਆਪਾਂ ਇੱਥੇ ਹੀ ਕਰਦੇ ਆ, ਮਿਲਦੇ ਆ ਹੋਰ ਕਿਸੇ ਨਵੇਂ ਬਲੌਗ ਦੇ ਨਾਲ। ਜੇ ਵਧੀਆ ਲੱਗਿਆ ਬਲੌਗ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।